ਕਰੋ, ਆਓ ਤਾਂ ਕਾਰਵਾਈ ਕਰਦੇ ਆ।
ਮੈਂ ਤੁਹਾਡੀ ਮੈਂ ਤੁਹਾਡੀ ਗੱਲ
ਪਹਿਲਾਂ ਰਾ- ਜੇ ਤੇ ਕਾ- ਇੱਕ ਮਿੰਟ, ਜੇ ਤੇ ਕਾਰਵਾਈ ਕਰਾਉਣੀ ਆ ਨਾ, ਪਹਿਲਾਂ ਸਾਈਡ ਤੇ ਕਰੋ, ਲੋਕਾਂ ਨੂੰ ਜਾਂਦੇ ਆਪਾਂ ਕਾਰਵਾਈ ਕਰਦੇ ਹਾਂ।
ਮੇਰੀ ਬੇਨਤੀ, ਮੇਰੀ ਬੇਨਤੀ, ਖਲੋ ਖਲੋ, ਮੇਰੀ ਬੇਨਤੀ ਹੈ।
ਇਹ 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 ਤਰੀਕਾ ਇਹ ਤਰੀਕਾ ਠੀਕ ਨਹੀਂ ਹੈਗਾ।
ਨਾ ਨਾ ਖਲੋ, ਨਾ ਨਾ
ਇਹ ਤਰੀਕਾ ਠੀਕ ਨਹੀਂ ਹੈਗਾ। ਇਹ ਤਰੀਕਾ ਜਦੋਂ ਤੁਸੀਂ ਸਾਡੇ ਕੋਲ ਆਏ ਨਹੀਂ, ਤੁਹਾਂ ਗੱਲ ਹੀ ਨਹੀਂ ਕੀਤੀ, ਤੁਹਾਂ ਸਾਡੇ ਕੋਲ ਕੰਪਲੇਂਟ ਹੀ ਨਹੀਂ ਕੀਤੀ। ਕਿਹੜੀ ਚੌਂਕੀ? ਕਿਹੜੀ ਚੌਂਕੀ?
ਆਏ ਇੱਥੇ।
ਭੈਣਾ, ਕਚਹਿਰੀ ਦਿੱਤੀ ਆ, ਕੋਈ ਗੱਲ ਐ? ਕਾਰਵਾਈ ਕਰਨ ਤਿਆਰ ਹੈ। ਬੰਦਾ ਆਪਣੇ ਸਹੁਰੇ ਮਰਿਆ, ਗੱਲ ਹੋਈ ਆ, ਤੁਸੀਂ ਕਾਰਵਾਈ ਸਾਡੇ ਕੋਲ ਲਿਆਓ, ਅਸੀਂ ਕਾਰਵਾਈ ਇਹਦਾ ਪੋਸਟਮਾਰਟਮ ਕਰਾਉਨੇ ਆ। ਜਿਹਦੀ ਕਾਜ ਬਤਾਇਆ ਤੇ ਪਰਚਾ ਦੇ ਦਾਂਗੇ ਕਤਲ ਦਾ, ਜੋ ਕਹੋਗੇ।
ਗੱਲ ਸੁਣੋ, ਵੇਖੋ।
ਕੀ ਕਹਿਣਾ ਚਾਹੁੰਦੇ, ਜਿਹੜਾ ਰੋਡ ਉੱਥੇ ਬਲੌਕ ਹੋਇਆ, ਤੁਹਾਡੇ ਵੱਲੋਂ ਆ ਕੇ ਖੁਲਵਾ ਦਿੱਤਾ ਗਿਆ?
ਇਸ ਤਰ੍ਹਾਂ ਵਾ ਜੀ, ਆ ਜਿਹੜਾ ਚਾਟੀ ਪਿੰਡ ਤੋਂ ਤਰਨਤਾਰਨ ਨੂੰ ਰੋਡ ਜਾਂਦਾ, ਇਹਦੇ ਉੱਤੇ ਇੱਕ ਪਰਿਵਾਰ ਨੇ ਆਪਣੀ ਡੈੱਡ ਬੋਡੀ ਰੱਖ ਕੇ ਰੋਡ ਬਲੌਕ ਕੀਤਾ ਸੀ। ਜੋ ਇਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਦੇ ਭੂਆ ਦਾ ਲੜਕਾ ਹੀ ਆ ਸ਼ੇਰਗਿੱਲ, ਕੋਈ ਕਾਉਂਸਲਰ ਆ ਕਾਂਗਰਸ ਪਾਰਟੀ ਦੇ। ਉਹ ਕਹਿੰਦੇ ਵੀ ਉਹਨੇ ਸਾਨੂੰ ਧੱਕੇ ਨਾਲ ਸਾਡਾ ਮਕਾਨ ਦੇ ਜਿਹੜਾ ਉਹਨੂੰ ਕੱਢ ਦਿੱਤਾ ਤੇ ਸਾਨੂੰ ਧੱਕੇ ਨਾਲ ਮਕਾਨ ਜਿਹੜਾ ਉਹ ਕਰ ਨਹੀਂ ਦਿੰਦੇ। ਜੋ ਉਹਨਾਂ ਨੂੰ ਅਸੀਂ ਵਿਚਕਾ- ਵਿਸ਼ਵਾਸ ਦਿਵਾਇਆ ਕਿ ਬਿਲਕੁਲ ਤੁਹਾਡੇ ਨਾਲ ਇਨਸਾਫ ਹੋਏਗਾ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੇ ਉਹਨਾਂ ਦੋਨਾਂ ਪਾਰਟੀਆਂ ਨੂੰ ਉਹਨੇ ਸਾਡੀ ਗੱਲ ਤੇ ਸਹਿਮਤ ਹੋ ਗਏ ਆ। ਉਹਨਾਂ ਦੋਨਾਂ ਪਾਰਟੀਆਂ ਨੂੰ ਥਾਣੇ ਭੇਜ ਦਿੱਤਾ। ਜੋ ਉਹਨਾਂ ਦੇ ਕਾਗਜ਼ਾਂ ਦੇ ਮੁਤਾਬਕ ਜੋ ਉਹਨਾਂ ਦਾ ਸਹੀ ਜ਼ਮੀਨੀ ਹੱਕ ਬਣਦਾ ਹੋਊਗਾ, ਉਹਨਾਂ ਨੂੰ ਦਵਾ ਦਿੱਤਾ ਜਾਏਗਾ।
ਠੀਕ ਹੈ ਜੀ।
ਜਗ੍ਹਾ ਇਹਨਾਂ ਦੀ ਸੀਗਾ ਕਿ ਇਹਨਾਂ ਦੀ ਪੱਚੀ ਗਜ। ਝਗੜਾ ਇਹਨਾਂ ਦੇ ਜਗ੍ਹਾ ਦਾ ਨਹੀਂ, ਇਹ ਆਪਣੀ ਇਹਨਾਂ ਦੀ। ਹਾਂਜੀ, ਝਗੜਾ ਇਹਨਾਂ ਝਗੜਾ ਇਹਨਾਂ ਦਾ ਸੱਤ ਅੱਠ ਮਹੀਨੇ ਤੋਂ ਚੱਲ ਰਿਹਾ ਸੀ। ਇਹਨਾਂ ਦਾ ਜਸਵਿੰਦਰ ਸਿੰਘ ਨਾਲ, ਸ਼ੇਰਗਿੱਲ ਨਾਲ, ਇਹਨਾਂ ਦੀ ਭੈਣ ਪਰਮਜੀਤ ਕੌਰ ਸ਼ੇਰਗਿੱਲ, ਇਹਨਾਂ ਦੀ ਸਕੀ ਭੈਣ ਆ।
ਤੇ ਕੀ ਝਗੜਾ ਹੋਇਆ ਉਹਨਾਂ ਦਾ?
ਝਗੜਾ ਇਹੀ ਆ ਕਿ ਉਹਨਾਂ ਨੇ ਪਝੱਤਰ ਗਜ ਜਗ੍ਹਾ ਜਿਹੜੀ ਉਹਨਾਂ ਕੋਲ ਆ, ਪੱਚੀ ਗਜ ਇਹਨਾਂ ਕੋਲ ਆ, ਇਹ ਫਰੰਟ ਤੇ ਆ। ਉਹ ਕਹਿੰਦੇ ਸਾਡਾ ਥੱਲਿਓਂ ਘੱਟ ਹੈਗਾ ਆ ਤੇ ਅਸੀਂ ਉੱਪਰੋਂ ਗਲੀ ਵਲ ਕੇ ਸਾਡਾ ਪੱਚੀ ਫੁੱਟ ਕਰ ਦਿਓ, ਇਹਨਾਂ 'ਚ ਗੁਜ਼ਾਰਾ ਨਹੀਂ ਹੁੰਦਾ। ਇਸ ਮਸਲੇ ਤੇ ਇਹਨਾਂ ਦਾ ਝਗੜਾ ਹੋ ਗਿਆ। ਇਹਨਾਂ ਨੇ ਮਤਲਬ ਕੰਧਾਂ ਕੰਧਾਂ ਕੀਤੀਆਂ ਤਾਂ ਉਹਨਾਂ ਦੇ ਸੰਨੀ ਬੇਟੇ ਨੇ ਢਾਹ ਦਿੱਤੀਆਂ। ਨਹੀਂ ਲੜਨਾ ਇਹ ਜੀ ਘਰ ਉਹਨਾਂ ਦੇ, ਹਾਂ, ਉਹਨਾਂ ਦੇ ਘਰੇ ਲੜੇ ਆ।
ਕਿਹਾ ਅੱਗੇ ਕਿ ਤੁਸੀਂ ਸਾਡੀਆਂ ਕੰਧਾਂ ਢਾਉਣ ਡਏ, ਅਸੀਂ ਤੇ ਆਪਣੇ ਅੰਦਰ।
ਕਦੋਂ ਦੀ ਗੱਲ ਹੈਗੀ ਹੈ?
ਇਹ ਛੇ ਸੱਤ ਮਹੀਨੇ ਪਹਿਲਾਂ ਦੀ ਤਕਰੀਬਨ।
ਅੱਛਾ, ਤੇ ਕੱਲ ਕੀ ਹੋਇਆ?
ਹਾਂ, ਕੱਲ ਇਹ ਹੋਇਆ ਕਿ ਦੋ ਚਾਰ ਦਿਨ ਪਹਿਲਾਂ ਇਹਨਾਂ ਨੂੰ ਮੈਸੇਜ ਮਿਲਿਆ ਵਾ ਕਿ ਤੁਹਾਡਾ ਕੇਸ ਹੋ ਗਿਆ ਵਾ, ਤੇ ਇਹਨਾਂ ਨੇ ਟੈਨਸ਼ਨ ਲਈ ਤੇ ਇਹਨਾਂ ਨੂੰ ਅਟੈਕ ਹੋ ਗਿਆ।
ਅੱਛਾ ਜੀ।
ਇਹ ਆਪਣੇ ਸਹੁਰੇ ਬੈਠੇ ਸੀ।
ਅੱਛਾ।
ਉਸ ਤੋਂ ਬਾਅਦ ਇਹਨਾਂ ਨੇ ਕੱਲ ਫੇਰ ਕਿਹਾ ਕਿ ਮੈਨੂੰ ਮੇਰੇ ਘਰ ਲੈ ਜਾਓ, ਮੈਨੂੰ ਮੇਰੇ ਘਰ ਲੈ ਜਾਓ।
ਅੱਛਾ।
ਇਦਾਂ ਕਰਦੇ ਕਰਦੇ ਇਹਨਾਂ ਨੂੰ ਫੇਰ ਅਟੈਕ ਹੋ ਗਿਆ। ਮਤਲਬ ਇਹਨਾਂ ਨੇ ਟੈਨਸ਼ਨ ਪਰੇਸ਼ਾਨੀ ਲਈ ਆ ਉਸ ਗੱਲ ਦੀ।
ਤੇ ਧਰਨਾ ਲਾਉਣਾ ਕੋਈ ਤੇ ਕੋਈ ਪੁਲਿਸ ਆਈ ਫਿਰ ਇੱਥੇ?
ਹਾਂਜੀ, ਪਹਿਲਾਂ ਪੁਲਿਸ ਨੇ ਕੋਈ ਸੁਣਵਾਈ ਮਹੀਨੇ ਪਹਿਲਾਂ ਵੀ ਨਹੀਂ ਕੀਤੀ ਇਹਨਾਂ ਦੀ, ਤੇ ਕੱਲ ਦੀ ਵੀ ਦਰਖਾਸਤ ਦਿੱਤੀ ਆ, ਨਹੀਂ ਕੋਈ ਕੀਤੀ। ਉਹਨਾਂ ਦੀ ਮੰਮਾ ਸੀਗੇ ਅ, ਪਰਮਜੀਤ ਕੌਰ ਸ਼ੇਰਗਿੱਲ, ਤੇ ਹੁਣ ਉਹ ਜਸਵਿੰਦਰ ਸਿੰਘ ਆਪ ਹੈਗੇ ਆ ਮੌਜੂਦਾ।
ਅੱਛਾ। ਹਾਂਜੀ। ਹੁਣ ਆ ਹੈਗੇ।
ਚਲੋ ਸਾਰੇ ਇੱਕੋ ਹੀ ਹੈ ਤੇ ਰਿਸ਼ਤੇਦਾਰ ਹੀ ਆ, ਬਸ ਇਹ ਆਪਸ ਚ ਮਿਲ ਜਾਣ, ਉਹ ਇਹਨਾਂ ਦਾ ਹੱਕ ਦੇ ਦੇਣ, ਗੱਲ ਕਹਾਣੀ ਖਤਮ ਹੋ ਜੇ।
ਇਹ ਚਾਹੁੰਦੇ।
ਇਹ ਚਾਹੁੰਦੇ ਇਹਨਾਂ ਦਾ ਇਨਸਾਫ ਮਿਲ ਜੇ, ਬੱਚੀਆਂ ਬੇਟੀਆਂ ਵਾ।
ਤੇ ਉਹਨਾਂ ਦੇ ਮਦਰ ਕਿੱਥੇ ਇਹਨਾਂ ਦੀ?
ਇਹਨਾਂ ਦੀ ਮਦਰ ਨੂੰ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਉੱਥੇ ਬੁਲਾਇਆ ਹੋਇਆ ਵਾ, ਕਹਿੰਦੇ ਉੱਥੇ ਗਿੱਲ ਵੀ ਆ ਰਿਹਾ ਵਾ ਤੇ ਉੱਥੇ ਉਹ ਗੱਲ ਕਰਨ ਗਏ ਆ।
ਅੱਛਾ।
ਨਾ ਕਿੰਨਾ ਹੋਇਆ ਚਿਰ ਮੈਨੂੰ ਨੀ ਪਤਾ।
ਦੋ ਤਿੰਨ ਮਹੀਨੇ ਹੋ ਗਏ।
ਦੋ ਤਿੰਨ ਮਹੀਨੇ ਹੋ ਗਿਆ ਜੀ।
ਹਾਂਜੀ, ਕਿਹਨੂੰ ਸ਼ਿਕਾਇਤ ਦਿੱਤੀ ਸੀ?
ਅਸੀਂ ਸ਼ਿਕਾਇਤ ਥਾਣੇ ਤੇ ਜਾਂਦੇ ਰਹੇ, ਸਾਡੀ ਕਿਸੇ ਨੇ ਨਹੀਂ ਸੁਣੀ।
ਅੱਛਾ ਜੀ।
ਉਹ ਬਿਲਕੁਲ ਨਹੀਂ ਸੁਣਦੇ ਪਏ, ਕਿਸੇ ਦੇ ਕੋਈ ਆਵਾਜ਼ ਨਹੀਂ ਸਾਡੀ ਸੁਣਦਾ।
ਤਿੰਨ ਮਹੀਨੇ ਤੋਂ ਕਿੱਥੇ ਸੀ ਇਹ ਬਿੱਟੂ?
ਇਹ ਬਿੱਟੂ ਆਪਣੇ ਸਹੁਰੇ ਵਿਚਾਰਾ ਰਹਿੰਦਾ ਸੀ ਤੇ ਕੁੜੀ ਵਿਚਾਰੀ ਉੱਥੇ ਤੇ ਉਹ ਕਿਰਾਇਆ ਦੇਣ ਜੋਗੇ ਨਹੀਂ, ਤੇ ਫਿਰ ਕੁੜੀ ਨੂੰ ਆਪਣਾ ਹੀ ਚ- ਪਾਉਣਾ ਹੀ ਆਪਣੇ ਘਰ, ਕੀ ਕਰ ਸ- ਸਕਦੇ ਹਾਂ। ਮੈਂ ਇਹਦਾ ਮਾਮਾ ਸਹੁਰਾ, ਮੈਂ ਕੋਟ ਖਾਲਸਾ ਰਹਿਣਾ। ਵੇਖੇ ਕੁੜੀ ਦੇ ਮੇ- ਮੇਰੀ ਭੈਣ ਦਾ ਭਣੇਵੀਂ ਆ ਮੇਰੀ।
ਜਗ੍ਹਾ ਦਾ ਕੀ ਮਾਮਲਾ?
ਜਗ੍ਹਾ ਦਾ ਇਹ ਮਾਮਲਾ ਵੀ ਸਾਡਾ ਇਹਨੂੰ ਥਾਂ ਦੇ ਦੇ, ਸਾਡਾ ਕੋਈ ਅਮ, ਕੋਈ ਝਗੜਾ ਨਹੀਂ ਸਾਡਾ ਇਹਦੇ ਨਾਲ।
ਹੂੰ। ਹਾਂ, ਕਿੰਨੇ ਤੇ ਰੱਖਿਆ ਇਹਦਾ?
ਇਹ ਆ ਜਲਸਾ ਕੌਂਸਲਰ ਆ ਦੱਸਦੇ, ਇਹਦਾ ਭਣੇਵਾਂ ਆ, ਉਹਨੇ ਕੀਤਾ ਜੋ।
ਅੱਛਾ। ਹਾਂ। ਕੀ ਕਹਿੰਦਾ ਉਹ?
ਉਹ ਕਹਿੰਦਾ ਮੈਂ ਨਹੀਂ ਇਹ ਥਾਂ ਦੇਣਾ।
ਅੱਛਾ, ਕਬਜ਼ਾ ਕਰਦਾ ਪਿਆ।
ਹਾਂਜੀ, ਕਬਜ਼ਾ ਕਰਦਾ ਪਿਆ, ਨਜਾਇਜ਼ ਕਰਦਾ ਪਿਆ।
ਹੁਣ ਕੀ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਹੋਵੇ, ਬਿਲਕੁਲ ਇਨਸਾਫ ਹੋਵੇ, ਸੱਚ ਦੀ ਗੱਲ ਸੱਚ ਦੇ ਉੱਤੇ ਲੈ ਬਿਲਕੁਲ ਖੋਲਿਆ ਜਾਏਗਾ ਜੇ ਇਨਸਾਫ ਮਿਲੇਗਾ ਤੇ ਇਨਸਾਫ।
ਹੂੰ। ਹੁਣ ਰੋਡ ਖੋਲਿਆ ਜਾਏਗਾ ਜਾਂ ਫਿਰ ਨਹੀਂ? ਅੱਛਾ, ਤੇ ਹੁਣ ਅਧਿਕਾਰੀ ਆਏ, ਕੀ ਗੱਲਬਾਤ ਹੋ ਰਹੀ ਹੈ?
ਹੁਣ ਕੋਈ ਗੱਲਬਾਤ ਕੋਈ ਸੁਣਦਾ ਨਹੀਂ ਪਿਆ, ਕੋਈ ਗੱਲ ਕੋਈ ਕੋਈ ਬਾਤ ਬਾਤ ਬੋਲੀ ਜਾਂਦੇ, ਕੋਈ ਕਦੀ ਗੱਲ ਨਹੀਂ। ਉਹ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜ ਰਿਹਾ ਹੈ।
ਅੱਛਾ ਜੀ, ਲੱਗਦਾ ਕਿ ਇਨਸਾਫ ਮਿਲੂਗਾ ਤੁਹਾਨੂੰ?
ਹੋਰ ਨਹੀਂ ਲੱਗਦਾ, ਸਾਨੂੰ ਨਹੀਂ ਲੱਗਦਾ ਇਨਸਾਫ ਦੇਣ। ਇਹ ਕਿਉਂ ਅਮੀਰ ਦੇ ਅਮ, ਕਰਨਗੇ ਫੈਸਲਾ, ਉਹਦੇ ਹੱਕ 'ਚ ਕਰਨਗੇ, ਗਰੀਬ ਦੇ ਹੱਕ 'ਚ ਕੋਈ ਨਹੀਂ ਹੋਏਗਾ।
ਮੈਂ ਕੌਂਸਲਰ, ਮੇਰਾ ਨਾਮ ਜਸਵਿੰਦਰ ਸਿੰਘ ਸ਼ੇਰਗਿੱਲ ਹੈ ਜੀ।
ਹਾਂਜੀ, ਇੱਧਰ ਆ ਯਾਰ, ਕੀ ਕਰਦੇ?
ਸਾਡਾ ਪ੍ਰਾਪਰਟੀ ਦਾ ਡਿਸਪਿਊਟ ਚੱਲਦਾ ਸਾਡੇ ਪਰਿਵਾਰ ਦੇ ਵਿੱਚ।
ਹੂੰ।
ਉਹ ਇੱਥੋਂ ਅੱਠ ਮਹੀਨੇ ਤੋਂ ਸ਼ਿਫਟ ਕਰ ਚੁੱਕੇ ਆ ਆਪਣੇ ਸਹੁਰਿਆਂ ਦੇ ਕੋਲ।
ਅੱਛਾ ਜੀ। ਹੂੰ।
ਅੱਜ ਤੋਂ ਦੋ ਦਿਨ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਆ, ਪਰ ਉਹਨਾਂ ਦੇ ਪਰਿਵਾਰ ਨੇ ਔਰ ਕੁਝ ਸਿਆਸੀ ਲੋਕਾਂ ਨੇ ਇਹਦਾ ਸਿਆਸੀ ਲਾਹਾ ਲੈਣ ਵਾਸਤੇ ਇਹਨੂੰ ਇੱਕ ਸਿਆਸੀ ਰੰਗਤ ਦਿੱਤੀ ਗਈ ਆ ਔਰ ਬਿਨਾਂ ਵਜ੍ਹਾ, ਬਿਨਾਂ ਕਿਸੇ ਕਾਰਨ ਧਰਨਾ ਲਾਇਆ ਗਿਆ, ਜਦ ਕਿ ਉਹਦੀ ਡੈਥ ਆ ਉਹ ਅਟੈਕ ਦੇ ਨਾਲ ਹੋਈ ਆ ਔਰ ਨੈਚੁਰਲ ਡੈਥ ਹੋਈ ਆ, ਜਿਸ ਵਿੱਚ ਨਾ ਤਾਂ ਸਾਡਾ ਕੋਈ ਕਸੂਰ ਹੈ, ਨਾ ਕੋਈ ਸਾਡੀ ਗੱਲ।
ਹੂੰ। ਪਰ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡੇ ਭਤੀਜੇ ਦੇ ਵੱਲੋਂ ਲਗਾਤਾਰ ਕੁੱਟਮਾਰ ਕੀਤੀ ਜਾ ਰਹੀ ਹੈ, ਵੀਡੀਓ ਵੀ ਉਹਨਾਂ ਦੇ ਵੱਲੋਂ ਬਣਾਈਆਂ ਗਈਆਂ ਨੇ।
ਉਹ ਜੇ ਇਹਨਾਂ ਕੋਲ ਕੋਈ ਵੀਡੀਓ ਹੈਗੀ ਆ, ਉਹ ਇਹਨਾਂ ਕੋਲ ਵੇਖ ਲਓ। ਜਿਹੜੀਆਂ ਸਾਡੇ ਕੋਲ ਵੀਡੀਓ ਹੈਗੀਆਂ, ਜੋ ਸੱਚ ਹੋਊਗਾ ਉਹ ਤੁਸੀਂ ਫੈਸਲਾ ਕਰ ਦਿਓ।
ਤਾਂ ਹੁਣ ਕੀ ਗੱਲਬਾਤ ਹੋਈ? ਤੁਸੀਂ ਥਾਣੇ ਆਏ ਹੋ ਸਤਾਰਾਂ ਮਿੰਟ।
ਔਰ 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 ਦੂਸਰੀ ਗੱਲ ਇਹ ਆ, ਅਸੀਂ ਝਗੜੇ ਤੋਂ ਡਰਦਿਆਂ ਮਾਰਿਆ ਜੋ ਸਾਡੇ ਤੇ ਬਾਰ-ਬਾਰ ਇਹ ਕ੍ਰਿਮੀਨਲ ਟਾਈਪ ਦੇ ਬੰਦੇ ਲਿਆ ਕੇ ਸਾਡੇ ਤੇ ਅਟੈਕ ਕਰਾਉਣ ਦੀ ਕੋਸ਼ਿਸ਼ ਕਰਦੇ ਸੀਗੇ।
ਅੱਛਾ ਜੀ।
ਫਿਰ ਅਸੀਂ ਕੀਤਾ, ਜਿੱਥੇ ਹੀ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲਿਆ ਸੀਗਾ, ਉੱਥੇ ਇੱਕ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਦਾਇਰ ਕੀਤੀ ਸੀਗੀ ਇਸ ਜਗ੍ਹਾ ਦੀ ਵੰਡ ਬਾਰੇ। ਜਿਹੜੀ ਉਹਦੀ ਨੈਕਸਟ ਡੇਟ ਹੈਗੀ ਆ, ਉਹ ਹੈਗੀ ਆ ਜੀ ਦਸ ਤਿੰਨ ਦੋ ਹਜ਼ਾਰ ਪੰਜੀ। ਪਰ ਇਹ ਲੋਕ ਕੋਰਟ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ। ਸਾਨੂੰ ਕੋਰਟ ਤੇ ਮਾਣ ਆ, ਵਿਸ਼ਵਾਸ ਆ ਸਾਨੂੰ ਕਿ ਜੋ ਕੋਰਟ ਫੈਸਲਾ ਕਰੂਗੀ ਸਾਨੂੰ ਮਨਜ਼ੂਰ ਆ।
ਤਾਂ ਹੁਣ ਕੀ ਗੱਲਬਾਤ ਹੋਈ ਹੈ ਥਾਣੇ?
ਪਰ ਅੱਜ ਕੀ ਹੋਇਆ ਵਾ ਵੀ ਇੱਕ ਪੋਲੀਟੀਕਲ ਦਬਾਅ ਬਣਾ ਕੇ, ਸਰਕਾਰ ਦਾ ਦਬਾਅ ਬਣਾ ਕੇ, ਪੁਲਿਸ ਦਾ ਦਬਾਅ ਬਣਾ ਕੇ ਸਾਨੂੰ ਦਬਾਇਆ ਜਾ ਰਿਹਾ। ਔਰ ਬਾਕੀ ਤੁਸੀਂ ਸਾਰੀ ਪ੍ਰੈਸ ਇਸ ਤੋਂ ਜਾਣੂ ਜੇ ਚੰਗੀ ਤਰ੍ਹਾਂ ਕਿ ਕੀ ਕਰਦੀਆਂ ਸਰਕਾਰਾਂ। ਇਸ ਸਾਲ ਤੇ ਜਿਹੜਾ ਅਸੀਂ ਫੈਸਲਾ ਨਹੀਂ ਚਾਹੁੰਦੇ, ਜਿਹੜਾ ਫੈਸਲਾ ਕਿ ਹੁਣ ਬਣਦਾ ਹੀ ਨਹੀਂ ਆ ਸਾਡੇ ਕੋਲ, ਸਰਕਾਰ ਉਹ ਫੈਸਲਾ ਕਰਾਉਣਾ ਚਾਹੁੰਦੀ ਹੈ। ਅਸੀਂ ਸਰਕਾਰ ਦੇ ਅਗਾੜੀ ਆਪਣਾ ਸਿਰ ਝੁਕਾਤਾ ਕਿਉਂਕਿ
ਨਹੀਂ, ਪਰ ਤੁਹਾਡੀ ਜਗ੍ਹਾ ਦੇ ਨਾਲ ਇਹਨਾਂ ਦੀ ਜਗ੍ਹਾ ਜੀ?
ਸਾਡੀ ਜਗ੍ਹਾ ਦੇ ਵਿੱਚ ਜਗ੍ਹਾ ਜੀ ਇਹਨਾਂ ਦੀ ਬਾਹਰਲੇ ਪਾਸੇ ਜੀ,
ਅੱਛਾ ਜੀ। ਹੂੰ।
ਸਾਂਝੀ ਜਗ੍ਹਾ।
ਸਾਂਝੀ ਜਗ੍ਹਾ ਤੇ।
ਕਿੰਨੇ ਸਮੇਂ ਤੋਂ ਰਹਿ ਰਹੇ ਜੀ ਇਹ ਉੱਥੇ?
ਇਹ ਜੀ ਇਹ ਤੇ ਮੈਂ ਕਿਹਾ ਪੱਚੀ ਤੀਹ ਸਾਲ ਤੋਂ ਰਹਿ ਰਿਹਾ ਹੁਣ ਉੱਥੇ, ਪੰਦਰਾਂ ਕੁ ਸਾਲ ਤੋਂ ਅਸੀਂ ਰਹਿ ਰਹੇ, ਕਿਉਂਕਿ ਸਾਡੀ ਜਗ੍ਹਾ ਹੀ ਆਪਣੇ ਸਰਦਾਰਾਂ ਕੋਲ ਖਰੀਦੀ ਆ।
ਅੱਛਾ ਜੀ।
ਜਿਹੜੇ ਸਾਡੇ ਸਰਦਾਰ ਸੀ ਉਹਨਾਂ ਕੋਲ ਅਸੀਂ ਖਰੀਦ ਲਈ ਆ, ਉਹ ਬਾਹਰ ਚਲੇ ਗਏ ਸੀ, ਜਗ੍ਹਾ ਲੈ ਲਈ ਉਹਨਾਂ ਕੋਲ।
ਤਾਂ ਹੁਣ ਕੀ ਫੈਸਲਾ ਹੋਇਆ ਜਗ੍ਹਾ ਨੂੰ ਲੈ ਕੇ?
ਹਾਂਜੀ, ਫੈਸਲਾ ਇਹ ਕਹਿੰਦੇ ਆ ਜੀ ਕਿੰਨਾ ਦਾ ਉਹਨਾਂ ਨੂੰ ਜਿਹੜੀ ਜਗ੍ਹਾ ਵਾ ਉਹ ਆਪਣੀ ਵੱਲ ਲੈਣੀ, ਅਸੀਂ ਪਹਿਲਾਂ ਵੱਲ ਦਿੰਦੇ ਹਾਂ। ਪਰ ਅਸੀਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਵੀ ਅਸੀਂ ਕੋਰਟ ਦੇ ਵਿੱਚ ਇੱਕ ਕੇਸ ਫਾਈਲ ਕੀਤਾ, ਜੋ ਕੋਰਟ ਫੈਸਲਾ ਕਰੂ ਸਾਨੂੰ ਮਨਜ਼ੂਰ ਆ। ਪਰ ਇਹ ਇਸ ਕੋਰਟ ਦੇ ਫੈਸਲੇ ਨੂੰ ਮੰਨਣ ਲਈ ਕੋਈ ਤਿਆਰ ਨਹੀਂ ਆ। ਪਰ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਕਿ ਜੋ ਅਸੀਂ ਕਿਹਨੂੰ ਲਿਖ ਕੇ ਦਿਓ, ਉਹ ਮੈਂ ਉਹ ਐਗਰੀ ਹੋ ਗਿਆ ਜੀ, ਕਿਉਂਕਿ ਸਰਕਾਰ ਦੇ ਅਗਾੜੀ ਚੰਗੇ ਭਲੇ ਬੰਦੇ ਆ, ਉਹ ਨਹੀਂ ਪੇਸ਼ ਜਾਂਦੀ। ਇਸ ਕਰਕੇ ਮੈਂ ਸਰੈਂਡਰ ਕੀਤਾ ਆਪਣੇ ਆਪ ਨੂੰ ਸਰਕਾਰ ਦੇ ਸਾਹਮਣੇ, ਪੁਲਿਸ ਪ੍ਰਸ਼ਾਸਨ ਦੇ ਸਾਹਮਣੇ। ਔਰ ਜੋ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਔਰ ਸਰਕਾਰ ਦੇ ਨੁਮਾਇੰਦਿਆਂ ਨੇ ਆਣ ਕੇ ਮੇਰੇ ਤੇ ਦਬਾਅ ਬਣਾ ਕੇ ਜੋ ਮੇਰੇ ਕੋਲ ਫੈਸਲਾ ਲਿਆ ਮੈਂ ਦੇ ਦਿੱਤਾ ਜੀ। ਇਹ ਤੁਸੀਂ ਵੇਖੋ ਵੀ ਜਿਹੜੀ ਜਨਾਨੀਆਂ, ਜੇ ਤੁਹਾਡੇ ਕੋਲ ਚਾਰ ਜਨਾਨੀਆਂ ਤੁਹਾਨੂੰ ਗਾਲਾਂ ਮੰਦਾ ਕੱਢੀ, ਤੁਹਾਨੂੰ ਮਾਂ ਭੈਣ ਕਰੀ ਜਾਣਗੀਆਂ, ਤੁਸੀਂ ਏਡਾ ਵੀ ਹੋਗੇ ਵੀ ਗਾਲਾਂ ਖਾਓਗੇ, ਕੋਈ ਨਾ ਕੋਈ ਤਾਂ ਕਰੋ।
ਉਹਦੇ ਤੇ ਕੋਈ ਕਾਨੂੰਨੀ ਉੱਤੇ ਕੋਈ ਕਾਨੂੰਨੀ ਕਾਰਵਾਈ ਹੋਈ ਸੀ ਉਦੋਂ?
ਉਹ ਉਦੋਂ ਵੀ ਗੱਲ ਇਹ ਹੋਈ ਵੀ ਉਹ ਕੁੜੀਆਂ, ਸਾਨੂੰ ਪੁਲਿਸ ਨੇ ਇਹ ਗੱਲ ਕਹੀ ਵੀ ਉਹ ਕੁੜੀਆਂ ਜੀ ਛੱਡੋ ਖਹਿੜਾ, ਤੁਸੀਂ ਤੁਸੀਂ ਜ਼ਿੰਮੇਵਾਰ ਵਿਅਕਤੀ ਜੇ। ਹੁਣ ਵੀ ਇਹ ਗੱਲ ਕਹੀ ਵੀ ਤੁਸੀਂ ਜ਼ਿੰਮੇਵਾਰ ਵਿਅਕਤੀ ਆ, ਦਿਲ ਵੱਡਾ ਕਰੋ ਤੁਸੀਂ। ਅਸੀਂ ਨਹੀਂ ਬਦਨਾਮੀ ਕਰਾ ਕੇ ਆਪਣੇ ਮਾਂ ਪਿਓ ਨੂੰ ਗਾਲਾਂ ਕਢਾ ਕੇ ਵੀ ਵੱਡਾ ਦਿਲ ਕਰਕੇ ਜੋ ਫੈਸਲਾ ਸਾਨੂੰ ਦਿੱਤਾ ਸੀ ਮੰਨ ਲਿਆ ਜੀ।
ਜਿਹੜਾ ਇਹਨਾਂ ਨੇ ਉਹ ਜਿਹੜਾ ਅਹ, ਜਿਹਦੀ ਡੈਥ ਹੋਈ ਆ, ਉਹ ਉਹ
ਉਹ ਬੰਦਾ ਬਿਲਕੁਲ ਸਹੀ ਸੀਗਾ ਜੀ। ਇਹਨਾਂ ਦੇ ਵਿੱਚ ਪਰਿਵਾਰ 'ਚ ਇੱਕ ਪੁਲਿਸ ਮੁਲਾਜ਼ਮ ਹੈ ਜੀ ਏਐਸਆਈ, ਉਹਦੀ ਵਾਈਫ ਜਿਹੜੀ ਆ ਉਹ ਇੰਨੀ ਰੂਡਲੀ ਬੋਲਦੀ ਆ, ਉਹਦੀ ਬੋਲੀ ਨਹੀਂ ਪੁਲਿਸ ਅਫਸਰ ਵਾਲੀ ਗੀ, ਮੈਂ ਕਿ ਕਿਸੇ ਚੰਗੇ ਪਰਿਵਾਰ ਦੀ ਬੋਲੀ ਨਹੀਂ ਗੀ।
ਉਹਦੀ ਉਹਦੀ ਡੈਥ ਜਿਹੜੀ ਉਹ ਨੈਚੁਰਲ ਹੈ ਕਿ
ਨੈਚੁਰਲ ਡੈਥ ਹੈ ਜੀ ਇਹ, ਇਹਨੇ ਇਹਨਾਂ ਨੂੰ ਪਤਾ ਇਹਨਾਂ ਕਿੱਦਾਂ ਡੈਥ ਕੀਤੀ। ਮੈਂ ਮੈਂ ਇਹ ਗੱਲ ਕਹਿੰਦਾ ਵੀ ਇਹਨਾਂ ਨੇ ਮਾਰਿਆ ਤੁਹਾਨੂੰ, ਸਾਡੇ ਕੋਲ ਸਿਆਸੀ ਲਾਹਾ ਲੈਣ ਤੇ ਸਾਡੇ ਕੋਲ ਫਾਈਨੈਂਸ਼ੀਅਲ ਲਾਹਾ ਲੈਣ ਵਾਸਤੇ।
ਕਦੋਂ ਦੀ ਡੈਥ ਹੋਈ ਉਹਦੀ?
ਉਹਦੀ ਕੱਲ ਦੀ ਡੈਥ ਹੋਈ ਸਵੇਰ ਦੀ ਗਿਆਰਾਂ ਵਜੇ ਦੀ।
ਹਾਂਜੀ ਸਰ, ਅੱਜ ਜਿਹੜਾ ਜਾਮ ਲੱਗਾ ਸੀ, ਇੱਕ ਬੰਦੇ ਦੀ ਡੈੱਡ ਬੋਡੀ ਰੱਖ ਕੇ ਪਰਿਵਾਰਾਂ ਨੇ ਇੱਥੇ ਜਾਮ ਲਗਾਇਆ ਸੀ ਤੇ ਹੁਣ ਉਹਨਾਂ ਦੇ ਮਤਲਬ ਕੀ ਕੀਤਾ ਗਿਆ ਉਹਦੇ ਵਿੱਚ?
ਇਹ ਜੀ ਕਰਨੈਲ ਸਿੰਘ ਬਿੱਟੂ ਸੀ, ਕਰੀਬ ਕਰੀਬ ਪਚਵੰਜਾ ਕੁ ਸਾਲ ਦੀ ਸੀ ਇਹਦੀ ਏਜ ਸੀ ਔਰ ਇਹਦਾ ਆਪਣੀ ਇਹਨਾਂ ਦੇ ਰਿਸ਼ਤੇਦਾਰਾਂ ਦੇ ਨਾਲ ਹੀ ਕੋਈ ਪ੍ਰਾਪਰਟੀ ਦਾ ਡਿਸਪਿਊਟ ਚੱਲਦਾ ਸੀ। ਕਿਸੇ ਕਾਰਨ ਕਰਕੇ ਇਹਦੀ ਜਿਹੜੀ ਡੈਥ ਹੋ ਗਈ, ਦੇ ਨਾਲੋਂ ਜਿਹੜਾ ਉੱਥੇ ਜਾਮ ਲਗਾਇਆ ਗਿਆ ਸੀ। ਦੋਨਾਂ ਪਾਰਟੀਆਂ ਨੂੰ ਬੁਲਾ ਕੇ ਮੋਹਤਬਰਾਂ ਨੇ ਹੁਣ ਇਹਨਾਂ ਦਾ ਆਪਸ ਵਿੱਚ ਕੰਪਰੋਮਾਈਜ਼ ਕਰਵਾਤਾ ਅਤੇ ਉਹਦੇ ਅਕੋਰਡਿੰਗਲੀ ਇਹਨਾਂ ਨੇ ਹੁਣ ਵੀ ਜਿਹੜਾ ਇਹਦਾ ਪਲਾਟ ਸੀ ਉਹਦੇ ਉੱਤੇ ਜਿਹੜੀ ਇਹਨਾਂ ਨੇ ਆਪਣਾ ਉਸਾਰੀ ਕਰਵਾ ਲੈਣਗੇ ਔਰ ਜੇ ਕੋਈ ਉਹਨਾਂ ਦੀ ਜਗ੍ਹਾ ਜੁਗਾ ਦਾ ਕੋਈ ਪ੍ਰੋਬਲਮ ਹੈਗੀ ਤਾਂ ਉਹ ਮੋਹਤਬਰ ਬੈਠ ਕੇ ਆਪਸ ਵਿੱਚ ਸੌਰਟ ਆਊਟ ਕਰ ਲੈਣਗੇ।
ਸਰ, ਡੈੱਡ ਬੋਡੀ ਡੈੱਡ ਬੋਡੀ ਦੇ ਵਾਸਤੇ ਸੰਸਕਾਰ ਲਈ ਪਰਿਵਾਰ ਚਲਾ ਗਿਆ?
ਹਾਂਜੀ, ਬਿਲਕੁਲ ਜੀ।
ਠੀਕ, ਧੰਨਵਾਦ ਸਰ।